ਮੇਰੀਆਂ ਭੈਣਾਂ ਤੇ ਕੁੜੀਆਂ ਲਈ ਇੱਕ ਮੈਸੇਜ ਆ। ਜਿਹੜਾ ਬੰਦਾ ਤੁਹਾਨੂੰ ਇਨਸਲਟ ਕਰ ਰਿਹਾ, ਤੁਹਾਡੀ ਇੱਜ਼ਤ ਨਹੀਂ ਕਰ ਰਿਹਾ ਬਾਹਰ, ਚਾ ਉਹ ਚਾਹੇ ਤੁਹਾਡੇ ਹਸਬੰਡ ਦਾ ਫਰੈਂਡ ਵੀ ਹੋ ਸਕਦਾ ਹੈ, ਕੋਈ ਵੀ ਹੋ ਸਕਦਾ ਹੈ, ਰਿਸ਼ਤੇਦਾਰ ਹੋ ਸਕਦਾ ਹੈ, ਮੁੰਡੇ ਵੱਲੋਂ ਕੋਈ ਵੀ ਹੋ ਸਕਦਾ ਹੈ, ਬਟ ਤੁਹਾਡਾ ਪਾਰਟਨਰ, ਤੁਹਾਡਾ ਬॉयਫ੍ਰੈਂਡ, ਤੁਹਾਡਾ ਹਸਬੰਡ ਉਸ ਬੰਦੇ ਦੀ ਪੂਰੀ ਇੱਜ਼ਤ ਵੀ ਕਰ ਰਿਹਾ ਤੇ ਉਹਨਾਂ ਗੱਲ ਕਰਨੀ ਬੰਦ ਨਹੀਂ ਕਰ ਰਿਹਾ ਤੁਹਾਡੇ ਕਹੇ ਤੇ ਵੀ। ਇੱਥੋਂ ਅੰਦਾਜ਼ਾ ਲਾ ਲਿਓ ਕਿ ਜੋ ਬੰਦਾ ਤੁਹਾਡੀ ਇਨਸਲਟ ਕਰ ਰਿਹਾ ਹੈ ਤੇ ਤੁਹਾਡਾ ਆਪਣਾ ਬੰਦਾ ਉਹਦੀ ਇੱਜ਼ਤ ਵੀ ਕਰ ਰਿਹਾ ਤੇ ਉਹਨੂੰ ਬੁਲਾਣਾ ਬੰਦ ਨਹੀਂ ਕਰ ਰਿਹਾ, ਤੁਹਾਡਾ ਆਪਣਾ ਬॉयਫ੍ਰੈਂਡ, ਪਾਰਟਨਰ ਜਾਂ ਹਸਬੰਡ ਤੁਹਾਡਾ ਆਪਣਾ ਬਹੁਤ ਵੱਡਾ ਦੁਸ਼ਮਣ ਆ। ਮੁੰਡੇ, ਇਹਦਾ ਆਪੋਜ਼ਿਟ ਲੈ ਲਿਓ, ਠੀਕ ਹੈ? ਉਹ ਤੁਹਾਡਾ ਆਪਣਾ ਬਹੁਤ ਵੱਡਾ ਹੀ ਐਨਮੀ ਆ, ਜੋ ਤੁਹਾਨੂੰ ਬਹੁਤ ਤਕੜੀ ਸੱਟ ਮਾਰ ਕੇ ਜਾਏਗਾ। ਦੂਜਾ ਮੈਸੇਜ ਆ ਮੁੰਡਿਆਂ ਲਈ। ਜਿਹੜੇ ਮੁੰਡੇ ਆਪਣੀ ਵਾਈਫ, ਗਰਲਫ੍ਰੈਂਡ, ਠੀਕ ਆ, ਪਾਰਟਨਰ ਦਾ ਮਾੜੇ ਟਾਈਮ ਦੇ ਵਿੱਚ ਸਾਥ ਦਿੰਦੇ ਆ, ਸਪੋਰਟ ਕਰਦੇ ਆ, ਠੀਕ ਆ, ਉਹਨੂੰ ਚੁੱਕਦੇ ਆ ਸਗੋਂ ਤਾਂ ਕਿ ਹਾਂ ਵੀ ਤੂੰ ਖੜੀ ਹੋ ਆਪਣੇ ਪੈਰਾਂ ਦੇ ਉੱਤੇ, ਉਹ ਜਨਾਨੀ ਕਦੇ ਵੀ ਉਸ ਬੰਦੇ ਦਾ ਜਾਂ ਫਰੈਂਡ ਦਾ ਜਾਂ ਕਿਸੇ ਦਾ ਵੀ ਕਦੇ ਵੀ ਚਿਹਰਾ ਨਹੀਂ ਭੁੱਲਦੀ ਸਾਰੀ ਉਮਰ। ਤੇ ਜਿਹੜਾ ਬੰਦਾ ਮਾੜੇ ਟਾਈਮ ਦੇ ਵਿੱਚ, ਜਦੋਂ ਜਨਾਨੀ ਤੇ ਮਾੜਾ ਟਾਈਮ ਆਇਆ ਹੁੰਦਾ ਆ, ਉਹਦੀ ਸਪੋਰਟ ਕਰਨ ਦੀ ਬਜਾਏ ਉਹਦੀ ਨਿੰਦਿਆ ਕਰਦਾ ਆਪਣੇ ਫਰੈਂਡਸ ਕੋਲ ਜਾ ਕੇ, ਉਹਦੀ ਰਿਸਪੈਕਟ ਨਹੀਂ ਕਰਦਾ, ਉਹਨੂੰ ਗਲਤ ਬੋਲਦਾ ਆ, ਉਹਨੂੰ ਹਰਟ ਕਰਦਾ ਆ, ਉਹਦੀ you know ਉਹਨੂੰ ਕਰੈਕਟਰ ਵਜੋਂ ਗੰਦਾ ਬੋਲਦਾ ਆ, ਉਹਨੂੰ ਸਗੋਂ ਖੜਾ ਕਰਨ ਦੀ ਬਜਾਏ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਆ, ਉਹਨੂੰ ਡਿਪਰੈਸ਼ਨ ਦਿੰਦਾ ਆ, ਉਹ ਵੀ ਜਨਾਨੀ ਕਦੇ ਵੀ ਨਹੀਂ ਭੁੱਲਦੀ ਉਹਦਾ ਚਿਹਰਾ ਉਸ ਬੰਦੇ ਦਾ ਵੀ, ਤੇ ਉਹ ਸੂਦ ਸਮੇਤ ਵਾਪਸ ਜ਼ਰੂਰ ਕਰਦੀ ਆ। ਤੇ ਅਗਰ ਜਨਾਨੀ ਵਾਪਸ ਨਾ ਨਾ ਕਰੇ ਤਾਂ ਯੂਨੀਵਰਸ ਬੈਠਾ ਹੈ, ਰੱਬ ਬੈਠਾ ਹੈ, ਜੋ ਤੁਹਾਨੂੰ ਤੁਹਾਡਾ ਕਰਮਾ ਬੈਕ ਕਰਦਾ ਆ। ਬਟ ਜੇ ਜਨਾਨੀ ਨੂੰ ਇੱਜ਼ਤ ਦਿੰਦੇ ਆ ਤਾਂ ਉਹ ਵੀ ਉਹ ਵੱਧ ਕੇ ਦੁੱਗਣਾ ਕਰਕੇ ਮੋੜਦੀ ਆ, ਤੇ ਜੇ ਤੁਸੀਂ ਉਹਨੂੰ ਹਰਟ ਕਰਦੇ ਆ, ਉਹਨੂੰ ਗਲਤ ਬੋਲਦੇ ਆ, ਰਿਸਪੈਕਟ ਨਹੀਂ ਕਰਦੇ, ਉਹ ਵੀ ਉਹ ਸੂਦ ਸਮੇਤ ਵਾਪਸ ਜ਼ਰੂਰ ਕਰਦੀ ਆ। Thank you so much. ਮੇਰੀਆਂ ਭੈਣਾਂ ਤੇ ਕੁੜੀਆਂ ਲਈ ਇੱਕ ਮੈਸੇਜ ਆ। ਜਿਹੜਾ ਬੰਦਾ ਤੁਹਾਨੂੰ ਇਨਸਲਟ ਕਰ ਰਿਹਾ, ਤੁਹਾਡੀ ਇੱਜ਼ਤ ਨਹੀਂ ਕਰ ਰਿਹਾ ਬਾਹਰ, ਚਾ ਉਹ ਚਾਹੇ ਤੁਹਾਡੇ ਹਸਬੰਡ ਦਾ ਫਰੈਂਡ ਵੀ ਹੋ ਸਕਦਾ ਹੈ, ਕੋਈ ਵੀ ਹੋ ਸਕਦਾ ਹੈ, ਰਿਸ਼ਤੇਦਾਰ ਹੋ ਸਕਦਾ ਹੈ, ਮੁੰਡੇ ਵੱਲੋਂ ਕੋਈ ਵੀ ਹੋ ਸਕਦਾ ਹੈ, ਬਟ ਤੁਹਾਡਾ ਪਾਰਟਨਰ, ਤੁਹਾਡਾ ਬॉयਫ੍ਰੈਂਡ, ਤੁਹਾਡਾ ਹਸਬੰਡ ਉਸ ਬੰਦੇ ਦੀ ਪੂਰੀ ਇੱਜ਼ਤ ਵੀ ਕਰ ਰਿਹਾ ਤੇ ਉਹਨਾਂ ਗੱਲ ਕਰਨੀ ਬੰਦ ਨਹੀਂ ਕਰ ਰਿਹਾ ਤੁਹਾਡੇ ਕਹੇ ਤੇ ਵੀ। ਇੱਥੋਂ ਅੰਦਾਜ਼ਾ ਲਾ ਲਿਓ ਕਿ ਜੋ ਬੰਦਾ ਤੁਹਾਡੀ ਇਨਸਲਟ ਕਰ ਰਿਹਾ ਹੈ ਤੇ ਤੁਹਾਡਾ ਆਪਣਾ ਬੰਦਾ ਉਹਦੀ ਇੱਜ਼ਤ ਵੀ ਕਰ ਰਿਹਾ ਤੇ ਉਹਨੂੰ ਬੁਲਾਣਾ ਬੰਦ ਨਹੀਂ ਕਰ ਰਿਹਾ, ਤੁਹਾਡਾ ਆਪਣਾ ਬॉयਫ੍ਰੈਂਡ, ਪਾਰਟਨਰ ਜਾਂ ਹਸਬੰਡ ਤੁਹਾਡਾ ਆਪਣਾ ਬਹੁਤ ਵੱਡਾ ਦੁਸ਼ਮਣ ਆ। ਮੁੰਡੇ, ਇਹਦਾ ਆਪੋਜ਼ਿਟ ਲੈ ਲਿਓ, ਠੀਕ ਹੈ? ਉਹ ਤੁਹਾਡਾ ਆਪਣਾ ਬਹੁਤ ਵੱਡਾ ਹੀ ਐਨਮੀ ਆ, ਜੋ ਤੁਹਾਨੂੰ ਬਹੁਤ ਤਕੜੀ ਸੱਟ ਮਾਰ ਕੇ ਜਾਏਗਾ। ਦੂਜਾ ਮੈਸੇਜ ਆ ਮੁੰਡਿਆਂ ਲਈ। ਜਿਹੜੇ ਮੁੰਡੇ ਆਪਣੀ ਵਾਈਫ, ਗਰਲਫ੍ਰੈਂਡ, ਠੀਕ ਆ, ਪਾਰਟਨਰ ਦਾ ਮਾੜੇ ਟਾਈਮ ਦੇ ਵਿੱਚ ਸਾਥ ਦਿੰਦੇ ਆ, ਸਪੋਰਟ ਕਰਦੇ ਆ, ਠੀਕ ਆ, ਉਹਨੂੰ ਚੁੱਕਦੇ ਆ ਸਗੋਂ ਤਾਂ ਕਿ ਹਾਂ ਵੀ ਤੂੰ ਖੜੀ ਹੋ ਆਪਣੇ ਪੈਰਾਂ ਦੇ ਉੱਤੇ, ਉਹ ਜਨਾਨੀ ਕਦੇ ਵੀ ਉਸ ਬੰਦੇ ਦਾ ਜਾਂ ਫਰੈਂਡ ਦਾ ਜਾਂ ਕਿਸੇ ਦਾ ਵੀ ਕਦੇ ਵੀ ਚਿਹਰਾ ਨਹੀਂ ਭੁੱਲਦੀ ਸਾਰੀ ਉਮਰ। ਤੇ ਜਿਹੜਾ ਬੰਦਾ ਮਾੜੇ ਟਾਈਮ ਦੇ ਵਿੱਚ, ਜਦੋਂ ਜਨਾਨੀ ਤੇ ਮਾੜਾ ਟਾਈਮ ਆਇਆ ਹੁੰਦਾ ਆ, ਉਹਦੀ ਸਪੋਰਟ ਕਰਨ ਦੀ ਬਜਾਏ ਉਹਦੀ ਨਿੰਦਿਆ ਕਰਦਾ ਆਪਣੇ ਫਰੈਂਡਸ ਕੋਲ ਜਾ ਕੇ, ਉਹਦੀ ਰਿਸਪੈਕਟ ਨਹੀਂ ਕਰਦਾ, ਉਹਨੂੰ ਗਲਤ ਬੋਲਦਾ ਆ, ਉਹਨੂੰ ਹਰਟ ਕਰਦਾ ਆ, ਉਹਦੀ you know ਉਹਨੂੰ ਕਰੈਕਟਰ ਵਜੋਂ ਗੰਦਾ ਬੋਲਦਾ ਆ, ਉਹਨੂੰ ਸਗੋਂ ਖੜਾ ਕਰਨ ਦੀ ਬਜਾਏ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਆ, ਉਹਨੂੰ ਡਿਪਰੈਸ਼ਨ ਦਿੰਦਾ ਆ, ਉਹ ਵੀ ਜਨਾਨੀ ਕਦੇ ਵੀ ਨਹੀਂ ਭੁੱਲਦੀ ਉਹਦਾ ਚਿਹਰਾ ਉਸ ਬੰਦੇ ਦਾ ਵੀ, ਤੇ ਉਹ ਸੂਦ ਸਮੇਤ ਵਾਪਸ ਜ਼ਰੂਰ ਕਰਦੀ ਆ। ਤੇ ਅਗਰ ਜਨਾਨੀ ਵਾਪਸ ਨਾ ਨਾ ਕਰੇ ਤਾਂ ਯੂਨੀਵਰਸ ਬੈਠਾ ਹੈ, ਰੱਬ ਬੈਠਾ ਹੈ, ਜੋ ਤੁਹਾਨੂੰ ਤੁਹਾਡਾ ਕਰਮਾ ਬੈਕ ਕਰਦਾ ਆ। ਬਟ ਜੇ ਜਨਾਨੀ ਨੂੰ ਇੱਜ਼ਤ ਦਿੰਦੇ ਆ ਤਾਂ ਉਹ ਵੀ ਉਹ ਵੱਧ ਕੇ ਦੁੱਗਣਾ ਕਰਕੇ ਮੋੜਦੀ ਆ, ਤੇ ਜੇ ਤੁਸੀਂ ਉਹਨੂੰ ਹਰਟ ਕਰਦੇ ਆ, ਉਹਨੂੰ ਗਲਤ ਬੋਲਦੇ ਆ, ਰਿਸਪੈਕਟ ਨਹੀਂ ਕਰਦੇ, ਉਹ ਵੀ ਉਹ ਸੂਦ ਸਮੇਤ ਵਾਪਸ ਜ਼ਰੂਰ ਕਰਦੀ ਆ। Thank you so much.